ਲੰਬੇ ਸਮੇਂ ਤੋਂ ਮੇਰੀ ਕੋਸ਼ਿਸ਼ ਸੀ ਕਿ ਜਿੰਨੇ ਵੀ ਘਰ ਜਿਹੜੇ ਸੁਨਾਮ ਸ਼ਹਿਰ ਦੇ, ਜਿਨ੍ਹਾਂ ਦੇ ਵਿੱਚ ਹਜੇ ਤੱਕ ਸੀਵਰੇਜ ਕਨੈਕਸ਼ਨ ਨਹੀਂ ਪਹੁੰਚਿਆ, ਉਹਨਾਂ ਨੂੰ ਉਹਦੇ ਨਾਲ ਜੋੜਿਆ ਜਾਵੇ। ਤੇ ਇਹ ਗੱਲ, ਇਹ ਕੰਮ ਸ਼ੁਰੂ ਕਿੱਥੋਂ ਹੋਇਆ ਕਿ ਜਦ ਆਪਣੀ ਸਰਕਾਰ ਬਣੀ, ਤੁਸੀਂ ਮੈਨੂੰ ਮੇਰੀ ਡਿਊਟੀ ਲਾਈ, ਤੇ ਜਦੋਂ ਵੀ ਇੱਥੇ ਜਗਤਪੁਰੇ ਆਉਂਦੇ ਸੀਗੇ ਲੰਬੇ ਸਾਲਾਂ ਤੋਂ, ਉਦੋਂ ਉਹਨਾਂ ਦੀ ਸਾਰਿਆਂ ਦੀ ਪਰਿਵਾਰਾਂ ਦੀ ਇੱਕੋ ਹੀ ਮੰਗ ਹੁੰਦੀ ਸੀ ਕਿ ਜੀ ਸੀਵਰੇਜ ਸਾਡੇ ਪੈਣਾ ਚਾਹੀਦਾ ਹੈ। ਮੈਂ ਤਕਰੀਬਨ ਸਾਢੇ ਤਿੰਨ ਸਾਲ ਪਹਿਲਾਂ ਸੀਵਰੇਜ ਮਨਜ਼ੂਰ ਕਰਾਇਆ ਜਗਤਪੁਰੇ ਦਾ ਛੇ ਕਰੋੜ ਸੈਂਤੀ ਲੱਖ ਰੁਪਏ ਦੇ ਲਾਗ- ਲਾਗਤ ਦੇ ਨਾਲ। ਉਹ ਜਦੋਂ ਉੱਥੇ ਨੀਂਹ ਪੱਥਰ ਰੱਖਣ ਗਏ ਤੇ ਮੈਂ ਅਫਸਰਾਂ ਨੂੰ ਇਹ ਵੀ ਪੁੱਛਿਆ, ਕਮੇਟੀ ਵਾਲਿਆਂ ਨੂੰ ਵੀ, ਸੀਵਰੇਜ ਬੋਰਡ ਵਾਲਿਆਂ ਨੂੰ ਵੀ, ਕਿ ਇਹ ਕੰਮ ਅਹ, ਇਹ ਤੋਂ ਇਲਾਵਾ ਕੋਈ ਹੋਰ ਕੰਮ ਤਾਂ ਨਹੀਂ ਹੈ ਸੀਵਰੇਜ ਦਾ? ਉਹ ਕਹਿੰਦੇ ਜੀ ਨਹੀਂ। ਚਲੋ ਮੈਂ ਮਨਜ਼ੂਰ ਕਰਾਇਆ, ਕੰਮ ਸ਼ੁਰੂ ਕਰਾਤਾ। ਤੇ ਉਹ ਜਦੋਂ ਸ਼ੁਰੂ ਕਰਾਤਾ, ਉਸ ਤੋਂ ਮਗਰੋਂ ਪਤਾ ਲੱਗਣ ਲੱਗਿਆ, ਕਿਉਂਕਿ ਡਿਮਾਂਡਾਂ ਆਉਣੀਆਂ ਸ਼ੁਰੂ ਹੋ ਗਈਆਂ ਕਿ ਸਾਡੇ ਪਈ ਇੱਕ ਗਲੀ ਰਹਿੰਦੀ ਹੈ, ਦੋ ਗਲੀ ਰਹਿੰਦੀ ਨੇ, ਚਾਰ ਘਰ ਰਹਿੰਦੇ ਨੇ, ਕਿ ਜੀ ਇੱਥੇ ਇੱਥੇ ਸੀਵਰੇਜ ਰਹਿੰਦਾ ਹੈ। ਫਿਰ ਮੈਂ ਅਧਿਕਾਰੀਆਂ ਨੂੰ ਫੇਰ ਬੁਲਾ ਕੇ ਪੁੱਛਿਆ, ਭਾਈ ਮੇਰੇ ਕੋਲ ਤਾਂ ਡਿਮਾਂਡ ਆਈ ਜਾਂਦੀ ਹੈ, ਤਾਂ ਦੱਸੋ ਇਹ ਕੰਮ ਕਿਉਂ ਨਹੀਂ ਹੋਏ ਹੈਗੇ, ਕਿੱਥੇ ਕਿੱਥੇ ਰਹਿੰਦੇ ਨੇ? ਅਸੀਂ ਸਾਰੇ ਸ਼ਹਿਰ ਦਾ ਸਰਵੇ ਕਰਾਇਆ, ਅਹ ਸੀਵਰੇਜ ਡਿਪਾਰਟਮੈਂਟ ਵਾਲੇ ਅਧਿਕਾਰੀਆਂ ਨੇ ਕੀਤਾ, ਨਾਲ ਮਿਊਨਿਸਪਲ ਕਮੇਟੀ ਦੇ ਅਧਿਕਾਰੀ ਲੱਗੇ। ਕੱਲੇ ਕੱਲੇ ਗਲੀ ਦਾ, ਮੁਹੱਲੇ ਦਾ ਅਸੀਂ ਸਰਵੇ ਕਰਾਇਆ ਤੇ ਪੈਂਤੀ ਸੌ ਘਰ ਬਾਈ ਪਾਕਟਾਂ ਦੇ ਵਿੱਚ, ਛੋਟੀਆਂ ਛੋਟੀਆਂ ਪਾਕਟਾਂ, ਕਿਤੇ ਕੋਈ ਇੱਕ ਅੱਧੀ ਗਲੀ ਵੀ ਹੋਊਗੀ, ਕਿਤੇ ਚਾਰ ਗਲੀਆਂ ਵੀ ਹੋਣਗੀਆਂ, ਅੱਡ ਅੱਡ ਬਾਈ ਥਾਵਾਂ ਦੇ ਉੱਪਰ ਅਸੀਂ ਪੈਂਤੀ ਸੌ ਘਰ ਦੀ ਪਛਾਣ ਕੀਤੀ ਕਿ ਜਿਨ੍ਹਾਂ ਦੇ ਵਿੱਚ ਸੀਵਰੇਜ ਕਨੈਕਸ਼ਨ ਸੀ ਨਹੀਂ। ਤਿੰਨ ਤੀਹ ਕਿਲੋਮੀਟਰ ਲੰਬੀ ਲਾਈਨ ਹੈ ਜਿਹੜੀ ਉਹ ਬਣਦੀ ਸੀਗੀ, ਤੀਹ ਕਿਲੋਮੀਟਰ ਲੰਬੀ ਲਾਈਨ ਆ ਇਹਨਾਂ ਪੈਂਤੀ ਸੌ ਘਰਾਂ ਨੂੰ ਕਵਰ ਕਰਨ ਦੇ ਲਈ। ਉਹਦਾ ਸਾਰੇ ਦਾ ਸਰਵੇ ਕਰਾਇਆ, ਐਸਟੀਮੇਟ ਲਵਾਇਆ ਤੇ ਉਹ ਤੋਂ ਬਾਅਦ ਇਹਦੇ ਮਨਜ਼ੂਰੀ ਔਰ ਪੈਸਿਆਂ ਦਾ ਇੰਤਜ਼ਾਮ ਹੈ ਜਿਹੜਾ ਉਹ ਕਰਨਾ ਸ਼ੁਰੂ ਕੀਤਾ। ਤੇ ਅੱਜ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਚਾਹੇ ਮੈਨੂੰ ਇਹਦੇ 'ਚ ਲੱਗ ਤਾਂ ਗਏ ਤਕਰੀਬਨ ਢਾਈ ਸਾਲ, ਪਰ ਇਹ ਆਪਣਾ ਸ਼ਹਿਰ ਹੈ ਜਿਹੜਾ ਉਹ ਇਸ ਤੋਂ ਮਗਰੋਂ ਇੱਕ ਸਾਲ ਦਾ ਟਾਈਮ ਹੈ, ਪਰ ਮੈਂ ਹਦਾਇਤਾਂ ਕੀਤੀਆਂ ਨੇ ਕਿ ਨੌਂ ਮਹੀਨਿਆਂ ਦੇ ਵਿੱਚ ਵਿੱਚ ਇਹਨੂੰ ਕੰਪਲੀਟ ਕਰੋ। ਆਪਣੇ ਸ਼ਹਿਰ ਦਾ ਇੱਕ ਵੀ ਘਰ ਅਸੀਂ ਸੀਵਰੇਜ ਕਨੈਕਸ਼ਨ ਤੋਂ ਬਿਨਾਂ ਰਹਿਣ ਨਹੀਂ ਦੇਣਾ ਆਉਣ ਵਾਲੇ ਨੌਂ ਮਹੀਨਿਆਂ ਦੇ ਵਿੱਚ, ਮੈਂ ਤੁਹਾਡੇ ਨਾਲ ਵਾਅਦਾ ਕਰਦਾ।